ਵੀ ਇਹ ਸਰਕਾਰ ਲੋਕਾਂ ਨੇ ਬਾਕੀ ਰਵਾਇਤੀ ਪਾਰਟੀਆਂ ਤੋਂ ਥੋੜਾ ਜਿਹਾ ਨਿਰਾਸ਼ ਹੋ ਕੇ ਬਣਾਈ ਸੀ ਔਰ ਇਹ ਹਰ ਗੱਲ ਤੇ ਧੱਕੇਸ਼ਾਹੀ ਤੇ ਉਤਰੇ ਹੋਏ ਨੇ। ਸੀਐਮ ਸਾਹਿਬ ਕਹਿੰਦੇ ਮੈਂ ਮਾਸਟਰ ਦਾ ਮੁੰਡਾ, ਉਹਨਾਂ ਨੇ ਪਹਿਲਾਂ ਮਾਸਟਰ ਕੁੱਟੇ, ਫਿਰ ਕਹਿੰਦੇ ਮੈਂ ਕਿਸਾਨ ਦਾ ਪੁੱਤ ਹਾਂ, ਫਿਰ ਕਿਸਾਨਾਂ ਨੂੰ ਧਰਨੇ 'ਚ ਐਜੀਟੇਸ਼ਨ ਤੋਂ ਉਠਾਉਣ ਲਈ ਉਹਨਾਂ ਨੂੰ ਕੁੱਟਿਆ। ਨਹੀਂ, ਯੂਨੀਵਰਸਿਟੀ ਦਾ ਮਸਲਾ ਇਹਨਾਂ ਨੇ ਉਲਝਾ ਕੇ ਰੱਖਤਾ ਤੇ ਕੋਈ ਸਟੈਂਡ ਨਹੀਂ ਹੈ। ਲੋਕਾਂ ਨੂੰ ਰਿਟਨ 'ਚ ਦੇ ਕੇ ਸੈਟੀਸਫਾਈ ਕਰ ਦੇਣ ਵੀ ਐਦਾਂ ਦਾ ਕੁਝ ਨਹੀਂ ਹੋਊਗਾ, ਜਿਹੜੇ ਪਿੰਡ ਜਿੱਥੇ ਹੈਗੇ ਨੇ ਉੱਥੇ ਹੀ ਰਹਿਣਗੇ। ਤਾਂ ਐਮਐਲਏ ਸਾਹਿਬ ਤਾਂ ਆਪਦੀ ਕੁੰਭਕਰਨ ਵਾਲੀ ਨੀਂਦ 'ਚ ਸੁੱਤੇ ਪਏ ਨੇ, ਭੱਦੀ ਸ਼ਬਦਾਵਲੀ ਨੂੰ ਵਰਤਦੇ ਨੇ। ਤਾਂ ਅੱਜ ਲੋੜ ਸੀ ਉਰੇ ਆ ਕੇ ਉਹਨਾਂ ਨੂੰ ਕਲੈਰੀਫਾਈ ਕਰਨ ਦੀ, ਉਹ ਆਏ ਨਹੀਂ। ਐਮਪੀ ਆਏ ਪਰ ਉਹ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੇ।
ਜਿਹੜੇ ਸਰਕਾਰ ਦੇ ਨੁਮਾਇੰਦੇ ਨੇ ਉਹ ਕਹਿੰਦੇ ਕਿਹੜੇ ਸੋਰਸ ਨੇ, ਕਿਹਨਾਂ ਨੇ ਦੱਸਿਆ, ਕਿਹੜੇ ਅਫਸਰ ਨੇ ਕਿ ਜਿਹੜੇ ਕਹਿ ਰਹੇ ਨੇ?
ਤੇਜੀ ਜੀ, ਜੇ ਕੋਈ ਸੋਰਸ ਨਹੀਂ ਹੈਗਾ ਤਾਂ ਉਹ ਲਿਖ ਕੇ ਦੇ ਦੇਣ ਵੀ ਇਦਾਂ ਦਾ ਕੁਝ ਨਹੀਂ ਹੈਗਾ।
ਖਰੜ ਤਹਿਸੀਲ ਦੇ ਵਿੱਚ ਧਰਨਾ ਲੱਗਿਆ ਹੋਇਆ ਹੈ ਤੇ ਵਕੀਲ ਸਾਹਿਬਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੈਂਤੀ ਪਿੰਡ ਸ਼ਾਮਲ ਕੀਤੇ ਜਾ ਰਹੇ ਨੇ। ਦੂਜੇ ਪਾਸੇ ਬਲਾਕ ਮਾਜਰੀ ਹੋਰ ਪਿੰਡ ਵੀ ਰੋਪੜ ਜ਼ਿਲ੍ਹੇ ਸ਼ਾਮਲ ਕਰਨ ਨੂੰ ਲੈ ਕੇ ਇਹ ਮਸਲਾ ਭਖਿਆ ਹੋਇਆ ਹੈ। ਪਿੰਡਾਂ ਦੇ ਲੋਕ ਕਹਿ ਰਹੇ ਨੇ ਕਿ ਅਸੀਂ ਰੋਪੜ ਜ਼ਿਲ੍ਹੇ ਵਿੱਚ ਨਹੀਂ ਸ਼ਾਮਲ ਹੋਣਾ ਤੇ ਗੁਰਪ੍ਰਤਾਪ ਸਿੰਘ ਪਟਿਆਲਾ ਸਾਡੇ ਨਾਲ ਨੇ, ਪਹਿਲੇ ਦਿਨ ਤੋਂ ਧਰਨੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਗੁਰਪ੍ਰਤਾਪ ਜੀ, ਸਰਕਾਰ ਦੇ ਨੁਮਾਇੰਦੇ ਆਏ, ਐਮਪੀ ਵੀ ਆਇਆ, ਐਮਐਲਏ ਵੀ ਆਇਆ, ਉਹ ਕਹਿੰਦਾ ਕਿ ਨਾ ਤਾਂ ਕੋਈ ਲਿਖਤੀ ਹੋਇਆ, ਨਾ ਕੋਈ ਸਟੇਟਮੈਂਟ ਹੈ, ਨਾ ਕੋਈ ਇਸ ਤਰੀਕੇ ਦੀ ਪ੍ਰਪੋਜ਼ਲ ਹੈ। ਇਸ ਤਰੀਕੇ ਧਰਨਾ ਲਾਉਣ ਦਾ ਫਾਇਦਾ ਕੀ ਹੈ ਜਦੋਂ ਕੋਈ ਇਸ ਤਰ੍ਹਾਂ ਸਟੇਟਮੈਂਟ ਨਹੀਂ, ਕੋਈ ਕੁਛ ਨਹੀਂ, ਨਾ ਕੁਛ ਹੋਏਦਾ ਹੋਣਾ, ਪਰ ਉਸਦੇ ਬਾਵਜੂਦ ਤੁਸੀਂ ਧਰਨੇ 'ਚ ਲਗਾਤਾਰ ਸਪੀਚਾਂ ਦੇ ਰਹੇ ਹੋ, ਨਾਲ ਸ਼ਾਮਲ ਹੋ ਰਹੇ ਹੋ।
ਤੇਜੀ ਜੀ, ਗੱਲ ਇਹ ਹੈ ਵੀ ਇਹ ਸਰਕਾਰ ਲੋਕਾਂ ਨੇ ਬਾਕੀ ਰਵਾਇਤੀ ਪਾਰਟੀਆਂ ਤੋਂ ਥੋੜਾ ਜਿਹਾ ਨਿਰਾਸ਼ ਹੋ ਕੇ ਬਣਾਈ ਸੀ ਆਪਦੇ ਹਿੱਤਾਂ ਲਈ, ਔਰ ਇਹ ਹਰ ਗੱਲ ਤੇ ਧੱਕੇਸ਼ਾਹੀ ਤੇ ਉਤਰੇ ਹੋਏ ਨੇ। ਸੀਐਮ ਸਾਹਿਬ ਕਹਿੰਦੇ ਮੈਂ ਮਾਸਟਰ ਦਾ ਮੁੰਡਾ, ਉਹਨਾਂ ਨੇ ਪਹਿਲਾਂ ਮਾਸਟਰ ਕੁੱਟੇ, ਫਿਰ ਕਹਿੰਦੇ ਮੈਂ ਕਿਸਾਨ ਦਾ ਪੁੱਤ ਹਾਂ, ਫਿਰ ਕਿਸਾਨਾਂ ਨੂੰ ਧਰਨੇ 'ਚ ਐਜੀਟੇਸ਼ਨ ਤੋਂ ਉਠਾਉਣ ਲਈ ਉਹਨਾਂ ਨੂੰ ਕੁੱਟਿਆ। ਕਹਿਣ ਤੋਂ ਭਾਵ ਪਿਛਲੇ ਦਿਨੀ ਯੂਨੀਵਰਸਿਟੀ ਦਾ ਮਸਲਾ ਇਹਨਾਂ ਨੇ ਉਲਝਾ ਕੇ ਰੱਖਤਾ ਤੇ ਕੋਈ ਸਟੈਂਡ ਨਹੀਂ ਹੈ। ਹੁਣ ਜਿਹੜਾ ਇਹ ਕਹਿ ਰਹੇ ਨੇ, ਜਿਹੜੇ ਦੋ ਨੁਮਾਇੰਦੇ ਉਰੇ ਆਏ, ਐਮਐਲਏ ਚਮਕੌਰ ਸਾਹਿਬ ਤੇ ਐਮਪੀ ਅਨੰਦਪੁਰ ਸਾਹਿਬ, ਐਮਐਲਏ ਚਮਕੌਰ ਸਾਹਿਬ ਦਾ ਜਿਹੜਾ ਬਿਆਨ ਆ ਉਹ ਫੇਰ ਵੀ ਐਕਸੈਪਟੇਬਲ ਹੈ ਵੀ ਪੈਂਤੀ ਪਿੰਡ ਜਿਹੜੇ ਮੇਰੇ ਨੇ ਮੈਂ ਜਾਣ ਨਹੀਂ ਦਊਂਗਾ। ਜਿਹੜੇ ਐਮਪੀ ਹੋਣ ਦੇ ਨਾਤੇ ਇਹ ਬਿਆਨ ਦੇ ਕੇ ਜਾਣ ਵੀ ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ, ਮੈਂ ਹਲੇ ਪਤਾ ਕਰੂੰਗਾ, ਸੀਐਮ ਸਾਹਿਬ ਨਾਲ ਗੱਲ ਕਰੂੰਗਾ, ਔਨ ਰਿਕਾਰਡ ਤੁਹਾਡੇ ਕੋਲ ਰਿਕਾਰਡਿੰਗ ਆ ਉਹ, ਫਿਰ ਮੈਂ ਕੱਲ ਨੂੰ ਤੁਹਾਨੂੰ ਗਿਆਰਾਂ ਵਜੇ ਦੱਸੂੰਗਾ। ਫਿਰ ਅੱਜ ਉਹਨਾਂ ਦਾ ਆਉਣਾ ਕਿਸ ਕੰਮ ਸੀ? ਉਹਨਾਂ ਨੂੰ ਮੁੱਦੇ ਦਾ ਚੰਗਾ ਭਲਾ ਪਤਾ ਸੀ। ਤੇ ਜੇ ਉਹ ਇਹ ਕਹਿੰਦੇ ਨੇ ਔਨ ਰਿਕਾਰਡ ਕਿਤੇ ਨਹੀਂ ਹੈਗਾ ਤਾਂ ਉਹ ਰਿਟਨ ਦੇ ਵਿੱਚ ਸਾਨੂੰ ਦੇ ਦੇਣ, ਆਪਦੇ ਲੋਕਾਂ ਨੂੰ ਰਿਟਨ 'ਚ ਦੇ ਕੇ ਸੈਟੀਸਫਾਈ ਕਰ ਦੇਣ ਵੀ ਐਦਾਂ ਦਾ ਕੁਝ ਨਹੀਂ ਹੋਊਗਾ, ਜਿਹੜੇ ਪਿੰਡ ਜਿੱਥੇ ਹੈਗੇ ਨੇ ਉੱਥੇ ਹੀ ਰਹਿਣਗੇ। ਫਿਰ ਅਸੀਂ ਉਹਨਾਂ ਦੀ ਗੱਲ ਮੰਨ ਲਈਏ, ਤਾਂ ਉਹ ਸਾਨੂੰ ਕੋਈ ਆਸ਼ਵਾਸਨ ਨਹੀਂ ਦੇ ਕੇ ਗਏ ਜਦ ਤੱਕ ਸਰਕਾਰ ਵੱਲੋਂ, ਕਿਉਂਕਿ ਜਿਹੜੇ ਚਮਕੌਰ ਸਾਹਿਬ ਵਾਲੇ ਐਮਐਲਏ ਸੀ ਉਹ ਇਹ ਕਹਿ ਕੇ ਪੱਲਾ ਝਾੜ ਗਏ ਵੀ ਕੁਰਾਲੀ ਦੇ ਜਿਹੜੇ ਪਿੰਡ ਨੇ ਤੇ ਬਲਾਕ ਮਾਜਰੀ ਸਬ ਤਹਿਸੀਲ ਦੇ ਜਿਹੜੇ ਪਿੰਡ ਨੇ ਉਹਨਾਂ ਬਾਰੇ ਖਰੜ ਹਲਕੇ ਦੀ ਐਮਐਲਏ ਸਾਹਿਬਾ ਜਾਂ ਫਿਰ ਐਮਪੀ ਸਾਹਿਬ ਦੱਸਣਗੇ, ਮੈਂ ਕਮੈਂਟ ਨਹੀਂ ਕਰ ਸਕਦਾ। ਤਾਂ ਐਮਐਲਏ ਸਾਹਿਬ ਤਾਂ ਆਪਦੀ ਕੁੰਭਕਰਨ ਵਾਲੀ ਨੀਂਦ 'ਚ ਸੁੱਤੇ ਪਏ ਨੇ, ਭੱਦੀ ਸ਼ਬਦਾਵਲੀ ਨੂੰ ਵਰਤਦੇ ਨੇ। ਤਾਂ ਅੱਜ ਲੋੜ ਸੀ ਉਰੇ ਆ ਕੇ ਉਹਨਾਂ ਨੂੰ ਕਲੈਰੀਫਾਈ ਕਰਨ ਦੀ, ਉਹ ਆਏ ਨਹੀਂ। ਐਮਪੀ ਆਏ ਪਰ ਉਹ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੇ। ਜਦੋਂ ਤੱਕ ਸਰਕਾਰ ਵੱਲੋਂ ਸਾਨੂੰ ਭਰੋਸਾ ਨਹੀਂ ਦਿਵਾਇਆ ਜਾਂਦਾ ਵੀ ਐਦਾਂ ਦਾ ਕੁਝ ਨਹੀਂ ਹੋਊਗਾ, ਉਦੋਂ ਤੱਕ ਅਸੀਂ ਇਹ ਸੰਘਰਸ਼ ਹੈ ਜਿਹੜਾ ਐਦਾਂ ਹੀ ਦਿਨ ਪਰ ਦਿਨ ਤੇਜ਼ ਕਰਦੇ ਜਾਵਾਂਗੇ।
ਪਰ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ ਉਹ ਕਹਿੰਦੇ ਕਿਹੜੇ ਸੋਰਸ ਨੇ, ਕਿਹਨਾਂ ਨੇ ਦੱਸਿਆ, ਕਿਹੜੇ ਅਫਸਰ ਨੇ ਕਿ ਜਿਹੜੇ ਕਹਿ ਰਹੇ ਨੇ?
ਤੇਜੀ ਜੀ, ਜੇ ਕੋਈ ਸੋਰਸ ਨਹੀਂ ਹੈਗਾ ਤਾਂ ਉਹ ਲਿਖ ਕੇ ਦੇ ਦੇਣ ਵੀ ਐਦਾਂ ਦਾ ਕੁਝ ਨਹੀਂ ਹੈਗਾ। ਮੰਨ ਲਓ ਕੱਲ ਐਮਐਲਏ ਚਮਕੌਰ ਸਾਹਿਬ ਲਿਖ ਕੇ ਦੇ ਗਏ ਤਾਂ ਐਮਪੀ ਸਾਹਿਬ ਲਿਖ ਕੇ ਦੇ ਜਾਂਦੇ, ਕਮਿਟਮੈਂਟ ਕਰ ਜਾਂਦੇ।
ਤੁਸੀਂ ਵੈਲਿਡ ਮੰਨਦੇ ਹੋ ਐਮਐਲਏ ਸਾਹਿਬ ਦਾ ਲਿਖਿਆ ਹੋਇਆ ਕਿ ਕਿਤੇ ਨਾ ਕਿਤੇ?
ਮੈਂ ਦੇਖੋ, ਜਦੋਂ ਸਰਕਾਰਾਂ ਪਲਟਣ ਤੇ ਆਉਂਦੀਆਂ ਲਿਖਿਆਂ ਤੋਂ ਵੀ ਪਲਟ ਜਾਂਦੇ ਆ, ਪਰ ਸਾਡਾ ਅੱਜ ਜਿਹੜਾ ਥੋੜਾ ਜਿਹਾ ਕਿਉਰਿਓਸਿਟੀ ਹੋਰ ਵੱਧ ਗਈ ਕਿਉਂਕਿ ਉਹਨਾਂ ਨੇ ਸਾਨੂੰ ਪੱਕੇ ਸੰਪੂਰਨ ਤੌਰ ਤੇ ਕਿ ਨਹੀਂ ਕਿਹਾ।
ਹਾਂ,
ਜੇ ਉਹ ਕਹਿੰਦੇ ਵੀ ਐਦਾਂ ਦਾ ਕੁਝ ਨਹੀਂ ਹੈਗਾ, ਮੈਂ ਐਦਾਂ ਦਾ ਕੁਝ ਨਹੀਂ ਹੋਣ ਦਊਂਗਾ, ਮੈਂ ਜ਼ਿੰਮੇਵਾਰੀ ਲੈਣਾ, ਕੋਈ ਐਦਾਂ ਦੀ ਗੱਲ ਉਹ ਨਹੀਂ ਕਰਕੇ ਗਏ। ਉਹ ਐਟ the last ਇਹ ਕਹਿ ਗਏ ਵੀ ਜੇ ਲੋੜ ਪਈ ਮੈਂ ਤੁਹਾਡੇ ਨਾਲ ਲੜਾਈ ਲੜੂੰਗਾ। ਫਿਰ ਤੁਹਾਨੂੰ ਨੁਮਾਇੰਦਾ ਵਿਕਾਸ ਲਈ ਬਣਾਇਆ, ਜੇ ਸਾਡੇ ਨਾਲ ਦਰੀਆਂ ਤੇ ਬਹਿ ਕੇ ਹੀ ਲੜਾਈ ਲੜਨੀ ਹੈ ਫਿਰ ਤੁਹਾਨੂੰ ਤੁਹਾਡੀ ਕਲਮ ਦੀ ਪਾਵਰ ਕੀ ਹੋਈ, ਤੁਹਾਡੀ ਪਾਰਟੀ ਦਾ ਫਾਇਦਾ ਕੀ ਹੋਇਆ? ਤਾਂ ਇਸ ਕਰਕੇ ਉਹ ਮਤਲਬ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਸਟੇਟਮੈਂਟ ਹੈ। ਜਦੋਂ ਤੱਕ ਉਹਨਾਂ ਦੀ ਪੱਕੀ ਸਟੇਟਮੈਂਟ ਨਹੀਂ ਆਉਂਦੀ ਵੀ ਹਾਂ ਇਦਾਂ ਦਾ ਕੁਝ ਨਹੀਂ ਹੋਵੇਗਾ, ਉਦੋਂ ਤੱਕ ਭਰੋਸਾ ਨਹੀਂ ਕੀਤਾ।
ਪਰ ਰੋਪੜ ਜ਼ਿਲ੍ਹੇ ਤਾਂ ਪਹਿਲਾਂ ਵੀ ਰੋਪੜ ਜ਼ਿਲ੍ਹਾ ਹੀ ਸੀ, ਹੁਣ ਕੀ ਇਤਰਾਜ਼ ਹੋਏਗਾ ਉਹਨਾਂ ਪਿੰਡਾਂ ਨੂੰ? ਪਹਿਲਾਂ ਵੀ ਕੰਮ ਰੋਪੜ ਹੁੰਦੇ ਸੀ, ਹੁਣ ਵੀ ਪਹੁੰਚਣਗੇ। ਹੁਣ ਤਾਂ ਮਸ਼ੀਨਰੀ ਬਹੁਤ ਵੱਧ ਗਈ, ਹਰੇਕ ਬੰਦੇ ਨੂੰ ਗੱਡੀ ਹੈ, ਮੋਟਰਸਾਈਕਲ ਹੈ, ਆਰਾਮ ਨਾਲ ਕੰਮ ਹੋਣਗੇ।
ਰੋਪੜ ਜ਼ਿਲ੍ਹੇ 'ਚ ਰੱਖਣ ਬਹੁਤ ਵਧੀਆ ਗੱਲ ਹੈ, ਪਰ ਅਨੰਦਪੁਰ ਸਾਹਿਬ ਜ਼ਿਲ੍ਹੇ ਦੀ ਗੱਲ ਹੋ ਰਹੀ ਹੈ ਤੇ ਜੇ ਕੁਰਾਲੀ ਦੇ ਪਿੰਡਾਂ ਨੂੰ, ਤੁਹਾਡੇ ਪਿੰਡਾਂ ਨੂੰ, ਬਲਾਕ ਮਾਜਰੀ ਦੇ ਪਿੰਡਾਂ ਨੂੰ ਅਨੰਦਪੁਰ ਸਾਹਿਬ ਜਾਣਾ ਪਿਆ, ਮੰਨ ਲਓ ਜੇ ਉੱਥੇ ਜਿਹੜਾ ਇਨਫਰਾਸਟ੍ਰਕਚਰ ਬਣੂਗਾ ਉਹ ਤਾਂ ਮਿਡਲ ਆਫ the city ਬਣੂਗਾ ਨਾ, ਸ਼ਹਿਰ ਦੇ ਵਿਚਾਲੇ ਬਣੂਗਾ। ਤੁਸੀਂ ਰੋਪੜ ਦੀ ਵਾਟ ਨਾ ਸੋਚੋ, ਤੁਸੀਂ ਅਨੰਦਪੁਰ ਸਾਹਿਬ ਦੀ ਵਾਟ।
ਪਰ ਦੂਜੇ ਪਾਸੇ ਫਿਰ ਲੋਕ ਗੁਰਪ੍ਰਤਾਪ ਜੀ ਇਹ ਵੀ ਕਹਿਣਗੇ ਕਿ ਗੁਰੂਆਂ ਦੀ ਧਰਤੀ ਹੈ, ਇੱਕ ਪਾਸੇ ਕਹਿੰਦੇ ਅਸੀਂ ਗੁਰੂ ਦੇ ਸਿੰਘ ਆ, ਕਿ ਅਨੰਦਪੁਰ ਸਾਹਿਬ ਜ਼ਿਲ੍ਹਾ ਬਣ ਰਿਹਾ, ਇਹਨਾਂ ਨੂੰ ਇਤਰਾਜ਼ ਕੀ ਹੈ?
ਨਹੀਂ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਬਹੁਤ ਖੁਸ਼ ਹਾਂ ਜ਼ਿਲ੍ਹਾ ਬਣ ਰਿਹਾ, ਪਰ ਅਸੀਂ ਕਹਿ ਰਹੇ ਹਾਂ ਜੀਓਗ੍ਰਾਫਿਕਲੀ ਜੇ ਇੱਕ ਉਰੇ ਗੋਲ ਧਾਰਾ ਹੈ, ਰਾਦਰ ਉਹਦੇ ਆਊਟਸਕਰਟ ਵਾਲੇ ਬਾਉਂਡਰੀ ਵਾਲੇ ਪਿੰਡ ਚੱਕ ਕੇ ਨੰਗਲ ਏਰੀਆ ਤੁਸੀਂ ਉਹ ਲਾ ਲਓ ਅਨੰਦਪੁਰ ਸਾਹਿਬ ਨਾਲ, ਰਾਦਰ ਘੜੂਆਂ ਕੋਲੇ ਆ ਕੇ ਤੁਸੀਂ ਉਰੋਂ ਆਹ ਪਿੰਡ ਚੱਕ ਕੇ ਕੁਰਾਲੀ ਕੋਲੋਂ ਚੱਕ ਕੇ ਉਹਨਾਂ ਨੂੰ ਅਨੰਦਪੁਰ ਸਾਹਿਬ 'ਚ ਰਹਿਣ ਲਾਓਗੇ, ਉਹਨਾਂ ਨੂੰ ਰੋਪੜ 'ਚ ਹੈਗੇ ਨੇ ਰਹਿਣ ਦਿਓ, let it be. ਅਸੀਂ ਸਾਡੀ ਮੰਗ ਇਹ ਹੈ।
ਪਰ ਪਰ ਸੀਐਮ ਸਾਹਿਬ ਵੀ ਕੱਲ ਪਰਸੋਂ ਸਪੀਚ ਆਣੀ, ਤੁਹਾਡੇ ਸਾਹਮਣੇ ਦੇਖ ਲੈਣਾ ਕਿ ਬਹੁਤ ਕਰਮ ਵਾਲੇ ਹੁੰਦੇ ਨੇ ਉਹ ਬੰਦੇ ਜਿਹੜੇ ਅਨੰਦਪੁਰ ਸਾਹਿਬ ਜ਼ਿਲ੍ਹੇ ਸ਼ਾਮਲ ਹੋਣਗੇ, ਕਿ ਗੁਰੂਆਂ ਦੀ ਖੁਸ਼ੀਆਂ ਪ੍ਰਾਪਤ ਕਰਨਗੇ।
ਬਿਲਕੁਲ। ਦੇਖੋ, ਸਾਡੇ ਸੋ ਜੋ ਧਰਮ ਦੇ ਵਿੱਚ ਅਨੰਦਪੁਰ ਸਾਹਿਬ ਦੀ, ਚਮਕੌਰ ਸਾਹਿਬ ਦੀ, ਫਤਿਹਗੜ੍ਹ ਸਾਹਿਬ ਦੀ ਜੋ ਮਾਨਤਾ ਉਹ ਸਾਡੇ ਦਿਲਾਂ ਦੇ ਵਿੱਚ ਬਖੂਬੀ ਹੈ। ਬਟ ਜਿੱਥੇ ਰੋਜ਼ ਲੋਕਾਂ ਨੂੰ ਕੋਈ ਆਪਦੀ ਫਰਦ ਲੈਣ ਲਈ, ਕੋਈ ਬੀਡੀਓ ਨੂੰ ਮਿਲਣ ਲਈ, ਕੋਈ ਪੰਚਾਇਤ ਸੈਕਟਰੀ ਨੂੰ ਮਿਲਣ ਲਈ, ਕੋਈ ਅਫਸਰਾਂ ਨੂੰ, ਡੀਸੀ ਨੂੰ ਮਿਲਣ ਲਈ ਕਿਤੇ ਦਸ ਕਿਲੋਮੀਟਰ ਤੇ ਅਫਸਰਾਂ ਕੋਲ ਜਾ ਕੇ ਕੰਮ ਹੋ ਜਾਣਾ ਤੇ ਕਿਤੇ ਚਾਲੀ ਕਿਲੋਮੀਟਰ ਜਾ ਕੇ ਕੰਮ ਹੋਣਾ, ਪੰਜਾਹ ਕਿਲੋਮੀਟਰ ਜਾ ਕੇ। ਇਹ ਮੈਂ ਸਮਝਦਾ ਵੀ ਲੋਕ ਆਪੇ ਸਮਝ ਲੈਣਗੇ ਵੀ ਕਿੰਨੇ ਕਿਲੋਮੀਟਰ ਕਿਹੜਾ ਸੌਖਾ ਹੈ ਲੋਕਾਂ ਲਈ। ਔਰ ਸੈਕੰਡਲੀ ਮੈਂ ਤੁਹਾਨੂੰ ਇੱਕ ਹੋਰ ਵੀ ਦੱਸਾਂ, ਜਿਹੜੇ ਪ੍ਰਾਪਰਟੀ ਦੇ ਰੇਟਸ ਨੇ ਮੋਹਾਲੀ ਦੀ ਗਮਾਡਾ ਦੇ ਵਿੱਚ ਜੋ ਮਤਲਬ ਆਉਂਦੇ ਨੇ ਹੱਦ ਦੇ ਵਿੱਚ, ਜੋ ਪਾਲਿਸੀਜ਼ ਦੇ ਵਿੱਚ, ਇਹਦੇ ਨਾਲ ਸਾਡੇ ਕਿਸਾਨ ਭਰਾਵਾਂ ਦੀ ਜ਼ਮੀਨਾਂ ਦੇ ਰੇਟਾਂ ਨੂੰ ਵੀ ਬਹੁਤ ਫਰਕ ਪਊਗਾ, ਹੋਰ ਔਖਿਆਈਆਂ ਆਉਣਗੀਆਂ। ਇਸ ਕਰਕੇ ਰੋਪੜ ਨੂੰ ਰੋਪੜ ਨਾਲ ਰਹਿਣ ਦਿੱਤਾ ਜਾਵੇ, ਸਾਡੇ ਪਿੰਡ ਜਿੱਥੇ ਹੈਗੇ ਨੇ ਉੱਥੇ ਰਹਿਣ ਦਿੱਤੇ ਜਾਣ।
ਠੀਕ ਹੈ, ਬਿਲਕੁਲ।
ਹਾਂਜੀ।
ਦੇਖੋ ਕਿ ਗੁਰਪ੍ਰਤਾਪ ਸਿੰਘ ਪਟਿਆਲਾ ਜੋ ਕਾਂਗਰਸ ਦੇ ਸੀਨੀਅਰ ਲੀਡਰ ਨੇ, ਤਾਂ ਇਹਨਾਂ ਵੱਲੋਂ ਕਿਹਾ ਗਿਆ ਕਿ ਜੋ ਧੱਕਾ ਪੰਜਾਬ ਸਰਕਾਰ ਕਰ ਰਹੀ ਹੈ ਤਾਂ ਉਹ ਅਸੀਂ ਨਹੀਂ ਹੋਣ ਦੇਵਾਂਗੇ, ਕਿਸੇ ਪਿੰਡ ਨੂੰ ਸ਼ਾਮਲ ਨਹੀਂ ਹੋਣ ਦੇਵਾਂਗੇ। ਇਸ ਤਰੀਕੇ ਦਾ ਧਰਨੇ ਵਿੱਚ ਆਣ ਕੇ ਇਹਨਾਂ ਵੱਲੋਂ ਬਿਆਨਬਾਜ਼ੀ ਕੀਤੀ ਗਈ ਹੈ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।